ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੱਡੀ ਅਪਡੇਟ anganwadi bharti 2024, ਕੁੱਲ ਪੋਸਟਾਂ 31,000 ਪਲੱਸ ਨਿਕਲ ਕੇ ਆ ਚੁੱਕੀਆਂ ਨੇ। 8ਵੀਂ, 10ਵੀਂ, 12ਵੀਂ ਅਤੇ ਗ੍ਰੈਜੂਏਸ਼ਨ ਪਾਸ ਸਟੂਡੈਂਟਸ ਦੇ ਲਈ ਬਹੁਤ ਵਧੀਆ ਮੌਕਾ ਨਿਕਲ ਕੇ ਆ ਚੁੱਕਿਆ ਗਾ। ਬਿਨਾਂ ਪੇਪਰ ਸਿੱਧੀ ਭਰਤੀ ਹੋਣ ਜਾ ਰਹੀ ਹੈ, ਜਿਸ ਦੇ ਵਿੱਚ ਪੰਜਾਬ ਦੀਆਂ ਕੁੜੀਆਂ ਲਈ ਬਹੁਤ ਵਧੀਆ ਮੌਕਾ ਨਿਕਲ ਕੇ ਆਏਗਾ। ਇਸ ਤੋਂ ਇਲਾਵਾ ਕੌਣ-ਕੌਣ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਦਾ ਗਾ, ਕਦੋਂ ਤੱਕ ਅਪਲਾਈ ਹੋਣਗੀਆਂ ਅਤੇ ਹੋਰ ਕੀ ਇਨਫੋਰਮੇਸ਼ਨ ਹੈ, ਸਾਰੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਆਪਣੀ ਅੱਜ ਦੀ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਚੈਨਲ ਤੇ ਅਗਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਲੇਟੈਸਟ ਅਪਡੇਟ ਤੁਹਾਨੂੰ ਆਪਣੇ ਚੈਨਲ Punjab Job Alert ਅਤੇ ਤਾਜ਼ੀ ਨੌਕਰੀ ਦੇ ਉੱਪਰ ਦੇਖਣ ਨੂੰ ਮਿਲ ਸਕਣਗੀਆਂ। ਹੁਣ ਆਪਾਂ ਗੱਲ ਕਰਦੇ ਹਾਂ ਪੋਸਟਾਂ ਦੀ, ਕਿਹੜੇ ਕਿਹੜੇ ਡਿਪਾਰਟਮੈਂਟ ਵਿੱਚ ਕਿੰਨੀਆਂ ਪੋਸਟਾਂ ਨਿਕਲ ਕੇ ਆਈਆਂ ਨੇ ਅਤੇ ਇਹਨਾਂ ਪੋਸਟਾਂ ਨੂੰ ਕਦੋਂ ਤੋਂ ਅਪਲਾਈ ਹੋਣਾ ਸਟਾਰਟ ਹੋਵੇਗਾ। ਸਭ ਤੋਂ ਪਹਿਲੇ ਨੰਬਰ ਤੇ ਆਪਾਂ ਗੱਲ ਕਰਦੇ ਹਾਂ anganwadi ਐਲੀਜੀਬਿਲਟੀ ਕੁਆਲੀਫਿਕੇਸ਼ਨ ਦੀ। ਕਲਾਸ 10ਵੀਂ, 12ਵੀਂ, ਇਸ ਦੇ ਨਾਲ ਜਿਨ੍ਹਾਂ ਨੇ ਬੈਚਲਰ ਡਿਗਰੀ ਕੀਤੀ ਹੋਈ ਹੈ ਜਾਂ ਫਿਰ ਕੋਈ ਹੋਰ ਡਿਗਰੀ ਡਿਪਲੋਮਾ ਕੀਤਾ ਹੋਇਆ ਹੈਗਾ, ਉਹ ਸਟੂਡੈਂਟਸ ਆਂਗਣਵਾੜੀ ਪੋਸਟਾਂ ਦੇ ਲਈ ਅਪਲਾਈ ਕਰ ਸਕਣਗੇ। ਔਰ ਹੁਣ ਆਪਾਂ ਗੱਲ ਕਰਦੇ ਹਾਂ ਪੋਸਟਾਂ ਦੀ ਵਾਈਸ ਜੋ ਡਿਗਰੀ ਕੁਆਲੀਫਿਕੇਸ਼ਨ ਮੰਗੀ ਗਈ ਹੈ ਉਸ ਦੇ ਬਾਰੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਆਂਗਣਵਾੜੀ ਸੁਪਰਵਾਈਜ਼ਰ ਦੀ, ਜਿਸ ਦੇ ਲਈ ਗ੍ਰੈਜੂਏਸ਼ਨ ਜਾਂ ਡਿਗਰੀ ਤੁਹਾਡੇ ਕੋਲ ਹੋਣੀ ਲਾਜ਼ਮੀ ਹੈ। ਤੁਸੀਂ BA ਕੀਤੀ ਹੈ, BCA, BSc, BCom, BTech, ਕੋਈ ਵੀ ਬੈਚਲਰ ਡਿਗਰੀ ਕੀਤੀ ਹੈ ਤਾਂ ਤੁਸੀਂ ਇਸ ਪੋਸਟ ਦੇ ਅਪਲਾਈ ਕਰਨ ਦੇ ਐਲੀਜੀਬਲ ਹੋਵੋਗੇ। ਇਸ ਤੋਂ ਬਾਅਦ ਆਈ ਜੀ ਆਂਗਣਵਾੜੀ ਟੀਚਰ ਦੀ, ਯਾਨੀ ਕਿ ਜੋ NTT teacher ਹੈ ਉਹਨਾਂ ਨੂੰ ਆਂਗਣਵਾੜੀ ਟੀਚਰ ਬੋਲਿਆ ਜਾਂਦਾ। ਉਸ ਦੇ ਵਿੱਚ ਤੁਹਾਡੇ ਕੋਲ NTT ਜਾਂ ਫਿਰ ਇਕੁਅਲ ਕੋਈ ਕੋਰਸ ਕੀਤਾ ਹੋਣਾ ਲਾਜ਼ਮੀ ਹੈ ਅਗਰ ਤੁਸੀਂ ਆਂਗਣਵਾੜੀ ਟੀਚਰ ਪੋਸਟ ਦੇ ਲਈ ਅਪਲਾਈ ਕਰਨਾ ਚਾਹੁੰਦੇ ਹੋ ਤਾਂ। ਇਸ ਤੋਂ ਬਾਅਦ ਹੈ ਜੀ ਆਂਗਣਵਾੜੀ ਵਰਕਰ, ਜਿਸ ਦੇ ਵਿੱਚ 10ਵੀਂ 12ਵੀਂ ਪਾਸ ਸਟੂਡੈਂਟਸ ਅਪਲਾਈ ਕਰ ਸਕਦੇ ਆ। ਅਗਰ ਤੁਸੀਂ 10ਵੀਂ 12ਵੀਂ ਦੇ ਨਾਲ ਕੋਈ ਡਿਗਰੀ ਡਿਪਲੋਮਾ ਕੀਤਾ ਹੈ ਤਾਂ ਉਸ ਦਾ ਤੁਹਾਨੂੰ ਐਕਸਟਰਾ ਬੈਨੀਫਿਟ ਦਿੱਤਾ ਜਾਂਦਾ, ਜੋ ਕਿ ਅਫੀਸ਼ੀਅਲ ਨੋਟੀਫਿਕੇਸ਼ਨ ਵਿੱਚ ਤੁਹਾਨੂੰ ਪੂਰੀ ਡਿਟੇਲ ਵਾਈਜ਼ ਮਿਲ ਜੇਗਾ। ਔਰ ਗੱਲ ਕਰੀਏ ਆਪਾਂ ਆਂਗਣਵਾੜੀ ਮਿਨੀ ਵਰਕਰ ਦੀ, ਤਾਂ 10ਵੀਂ ਪਾਸ students anganwadi mini worker post ਦੇ ਲਈ ਅਪਲਾਈ ਕਰ ਸਕਦੇ ਆ ਜੀ। ਇਸ ਤੋਂ ਬਾਅਦ ਗੱਲ ਕਰਦੇ ਹਾਂ ਜੀ ਆਂਗਣਵਾੜੀ ਹੈਲਪਰ ਦੀ, ਜਿਨ੍ਹਾਂ ਨੇ 8ਵੀਂ ਪਾਸ ਕੀਤੀ ਆ, 5ਵੀਂ ਪਾਸ ਕੀਤੀ ਹੈ, ਉਹ ਸਟੂਡੈਂਟਸ ਆਂਗਣਵਾੜੀ ਹੈਲਪਰ ਦੀ ਪੋਸਟ ਦੇ ਲਈ ਅਪਲਾਈ ਕਰ ਸਕਦੇ ਆ ਜੀ। ਇਸ ਤੋਂ ਬਾਅਦ ਆਉਂਦੀ ਹੈ ਜੀ ਐਪਲੀਕੇਸ਼ਨ ਫੀਸ, ਤਾਂ anganwadi worker, helper, mini worker ਔਰ ਟੀਚਰ, ਇਹਨਾਂ ਪੋਸਟਾਂ ਦੀ ਫੀਸ ਨਹੀਂ ਹੁੰਦੀ ਗੀ। ਬਟ ਜੋ ਆਂਗਣਵਾੜੀ ਸੁਪਰਵਾਈਜ਼ਰ ਹੈ, ਇਸ ਪੋਸਟ ਦੀ ਫੀਸ ਜ਼ਰੂਰ ਪੇ ਕਰਨੀ ਹੁੰਦੀ ਹੈ, ਜੋ ਕਿ ਅਲੱਗ-ਅਲੱਗ ਕੈਟਾਗਰੀ ਵਾਈਜ਼ ਅਲੱਗ-ਅਲੱਗ ਫੀਸ ਰੱਖੀ ਜਾਂਦੀ ਹੈ। ਬਟ ਜੋ ਵਰਕਰ, ਹੈਲਪਰ ਜਾਂ ਟੀਚਰ ਦੀ ਪੋਸਟ ਹੈ, ਇਸ ਦੇ ਲਈ ਫੀਸ ਆਲ ਕੈਟਾਗਰੀ ਦੀ ਜ਼ੀਰੋ ਰਹਿੰਦੀ ਹੈ, ਤਾਂ ਤੁਸੀਂ ਇਸ ਦਾ ਬੈਨੀਫਿਟ ਲੈ ਸਕਦੇ ਹੋ। ਇਸ ਤੋਂ ਬਾਅਦ ਗੱਲ ਕਰ ਲੈਂਦੇ ਜੀ ਆਪਾਂ ਏਜ ਲਿਮਟ ਦੀ। ਆਂਗਣਵਾੜੀ ਵਿੱਚ ਜੋ ਪੋਸਟਾਂ ਨੇ, ਲਗਭਗ ਸਾਰਿਆਂ ਦੀ ਏਜ ਸੇਮ ਹੀ ਰਹਿੰਦੀ ਹੈ। ਹੋ ਸਕਦਾ ਵਰਕਰ ਅਤੇ ਸੁਪਰਵਾਈਜ਼ਰ ਦੀ ਜੋ ਪੋਸਟਾਂ ਨੇ, ਇਹਨਾਂ ਦੇ ਵਿੱਚ ਏਜ ਦਾ ਥੋੜ੍ਹਾ ਡਿਫਰੈਂਸ ਹੁੰਦਾ ਹੈ, ਬਾਕੀ ਸਭ ਦੀ ਏਜ ਸੇਮ ਹੁੰਦੀ ਹੈ। ਜੋ ਸਟਾਰਟ ਏਜ ਹੁੰਦੀ ਹੈ ਜੀ 18 ਸਾਲ। ਇਸ ਤੋਂ ਬਾਅਦ ਜਨਰਲ ਕੈਟਾਗਰੀ ਲਈ 35 ਸਾਲ ਤੱਕ ਦੇ ਅਪਲਾਈ ਕਰ ਸਕਦੇ ਆ ਅਤੇ ਜੋ ਵਰਕਰ ਦੀ ਪੋਸਟ ਹੈ, ਉਸ ਦੇ ਲਈ 38 ਸਾਲ ਤੱਕ ਜਨਰਲ ਕੈਟਾਗਰੀ ਦੇ, ਅਤੇ SC ST category ਜਾਂ ਜੋ ਇਹਨਾਂ ਨੂੰ ਏਜ ਰਿਲੈਕਸੇਸ਼ਨ ਦਿੱਤੀ ਜਾਂਦੀ ਹੈ, ਤਾਂ ਇਹਨਾਂ ਦੀ ਜੋ ਏਜ ਹੈ ਲਗਭਗ 5 ਤੋਂ 7 ਸਾਲ ਤੱਕ ਐਕਸਟਰਾ ਏਜ ਛੂਟ ਦਿੱਤੀ ਜਾਂਦੀ ਹੈ, ਜਿਸ ਕਰਕੇ 45 ਸਾਲ ਤੱਕ ਦੇ ਜੋ ਮਹਿਲਾ ਨੇ, ਲੜਕੀਆਂ ਨੇ, ਉਹ ਪੋਸਟ ਨੂੰ ਅਪਲਾਈ ਕਰ ਸਕਦੀਆਂ ਆ। ਇਸ ਤੋਂ ਬਾਅਦ ਗੱਲ ਕਰ ਲੈਂਦੇ ਇਹਨਾਂ ਦੇ ਡਾਕੂਮੈਂਟ ਦੀ, ਤਾਂ ਸਭ ਤੋਂ ਜ਼ਰੂਰੀ ਜੋ ਡਾਕੂਮੈਂਟ ਨੇ ਪੋਸਟ ਦੇ, ਤੁਹਾਡੇ ਫੋਟੋ ਪਾਸਪੋਰਟ ਸਾਈਜ਼ ਲੇਟੈਸਟ ਹੋਣੀਆਂ ਚਾਹੀਦੀਆਂ। ਉਸ ਤੋਂ ਬਾਅਦ ਤੁਹਾਡੀ ਕੁਆਲੀਫਿਕੇਸ਼ਨ ਹੈ, ਤੁਸੀਂ ਪੰਜਵੀਂ, ਅੱਠਵੀਂ, 10ਵੀਂ, 12ਵੀਂ, ਜੋ ਵੀ ਤੁਹਾਡੀ ਕੁਆਲੀਫਿਕੇਸ਼ਨ ਕੀਤੀ ਹੈ, ਸਾਰੀ ਕੁਆਲੀਫਿਕੇਸ਼ਨ ਦੇ ਤੁਹਾਡੇ ਓਰੀਜਨਲ ਸਰਟੀਫਿਕੇਟ ਤੁਹਾਡੇ ਕੋਲ ਹੋਣੇ ਚਾਹੀਦੇ ਆ ਅਤੇ ਰੈਜ਼ੀਡੈਂਟ ਸਰਟੀਫਿਕੇਟ, ਕਾਸਟ ਸਰਟੀਫਿਕੇਟ, ਤੁਹਾਡਾ ਆਧਾਰ ਕਾਰਡ ਲੇਟੈਸਟ ਐਡਰੈਸ ਵਾਲਾ ਹੋਣਾ ਲਾਜ਼ਮੀ ਹੈ। ਇਸ ਤੋਂ ਇਲਾਵਾ ਜੋ ਆਫਲਾਈਨ ਪੋਸਟਾਂ ਨੇ, ਇਸ ਦੇ ਵਿੱਚ ਜੋ ਪਿਛਲੀਆਂ ਪੋਸਟਾਂ ਸੀ 6000 ਪੰਜਾਬ ਦੇ ਵਿੱਚ anganwadi worker, helper, mini worker ਦੀਆਂ, ਉਸ ਦੇ ਵਿੱਚ ਸਭ ਤੋਂ ਜ਼ਰੂਰੀ ਡਾਕੂਮੈਂਟ ਤੁਹਾਡਾ ਵੋਟ ਕਾਰਡ ਮੰਗਿਆ ਗਿਆ ਸੀ। ਤਾਂ ਤੁਸੀਂ ਆਪਣਾ ਵੋਟ ਕਾਰਡ ਜ਼ਰੂਰ ਬਣਾ ਕੇ ਰੱਖੋ, ਕਿਉਂਕਿ ਜਦੋਂ ਪੋਸਟ ਅਪਲਾਈ ਕਰਨ ਦੇ ਆ, ਉਸ ਟਾਈਮ ਵੀ ਵੋਟ ਕਾਰਡ ਮੰਗਿਆ ਜਾਂਦਾ ਅਤੇ ਜਦੋਂ ਡਾਕੂਮੈਂਟ ਵੈਰੀਫਿਕੇਸ਼ਨ ਹੁੰਦੀ ਹੈ, ਉਸ ਟਾਈਮ ਵੀ ਤੁਹਾਡੇ ਕੋਲ ਜੋ ਲੇਟੈਸਟ ਵੋਟ ਕਾਰਡ ਮੰਗਿਆ ਜਾਂਦਾ, ਲੇਟੈਸਟ ਐਡਰੈਸ ਵਾਲਾ, ਜੋ ਕਿ ਬਹੁਤ ਸਾਰੇ ਸਟੂਡੈਂਟਸ ਕੋਲ ਨਹੀਂ ਹੁੰਦਾ ਗਾ, ਤਾਂ ਉਹਨਾਂ ਨੂੰ ਉਸ ਟਾਈਮ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਅਤੇ ਕੁਝ ਸਟੂਡੈਂਟਸ ਇਸ ਇੱਕੋ ਵੋਟਰ ਕਾਰਡ ਦੇ ਚੱਕਰ ਵਿੱਚ ਪਿੱਛੇ ਰਹਿ ਜਾਂਦੇ ਆ ਅਤੇ ਨਾਲ ਦੇ ਸਟੂਡੈਂਟਸ ਨੂੰ ਜੋਬ ਮਿਲ ਜਾਂਦੀ ਹੈ। ਤਾਂ ਇਸ ਕਰਕੇ ਤੁਸੀਂ caste certificate, resident certificate, all category ਲਈ ਰੈਜ਼ੀਡੈਂਟ ਸਰਟੀਫਿਕੇਟ ਜ਼ਰੂਰੀ ਹੈ, ਵੋਟ ਕਾਰਡ ਵੀ ਆਲ ਕੈਟਾਗਰੀ ਦੇ ਲਈ ਜ਼ਰੂਰੀ ਹੈ। ਤਾਂ ਇਹ ਡਾਕੂਮੈਂਟ ਤੁਸੀਂ ਕੰਪਲੀਟ ਆਪਣੇ ਜ਼ਰੂਰ ਬਣਵਾ ਕੇ ਰੱਖੋ, ਤਾਂ ਕਿ ਜਦੋਂ ਵੀ ਪੋਸਟ ਅਪਲਾਈ ਹੋਣਾ ਸਟਾਰਟ ਹੋਵੇਗੀ ਤਾਂ ਤੁਹਾਡੇ ਕੋਲ ਇਹ ਡਾਕੂਮੈਂਟ ਹੋਣਗੇ।
ਇਸ ਤੋਂ ਬਾਅਦ ਪੋਸਟਾਂ ਦੀ ਗੱਲ ਕਰਦੇ ਹਾਂ ਜੀ, ਆਲ ਇੰਡੀਆ ਦੇ ਵਿੱਚ ਸੁਪਰਵਾਈਜ਼ਰ ਦੀਆਂ 7000 ਤੋਂ ਪਲੱਸ ਪੋਸਟਾਂ ਨੇ, ਟੀਚਰ ਦੀਆਂ 4000 ਪਲੱਸ ਪੋਸਟਾਂ ਨੇ, ਵਰਕਰ ਦੇ ਲਈ 13,000 ਤੋਂ ਪਲੱਸ ਪੋਸਟਾਂ ਨੇ। ਇਸ ਤੋਂ ਇਲਾਵਾ ਮਿਨੀ ਵਰਕਰ ਦੇ ਲਈ ਵੀ ਜੋ ਟੋਟਲ 9000 ਤੋਂ ਵੱਧ ਪੋਸਟਾਂ ਨਿਕਲੀਆਂ ਹੋਈਆਂ ਨੇ ਅਤੇ ਹੈਲਪਰ ਦੀਆਂ ਵੀ 12,000 ਤੋਂ ਵੱਧ ਪੋਸਟਾਂ ਨਿਕਲੀਆਂ ਹੋਈਆਂ ਨੇ। ਬਟ ਇੱਥੇ ਆਪਾਂ ਗੱਲ ਕਰੀਏ ਪੰਜਾਬ ਦੀ, ਤਾਂ ਪੰਜਾਬ ਦੇ ਵਿੱਚ ਇਲੈਕਸ਼ਨ ਤੋਂ ਬਾਅਦ ਜੋ ਆਪਾਂ ਨੂੰ ਲਗਭਗ 5000 ਪੋਸਟਾਂ ਦੇਖਣ ਨੂੰ ਮਿਲ ਗਈਆਂ ਅਤੇ ਇਸ ਦੇ ਲਈ ਗੌਰਮੈਂਟ ਨੇ, ਸਰਕਾਰ ਨੇ ਪਹਿਲਾਂ ਹੀ ਨੋਟਿਸ ਜਾਰੀ ਕਰ ਦਿੱਤਾ ਆ। ਤਾਂ ਇਹ ਇੱਕ ਵੱਡੀ ਅਪਡੇਟ ਤੁਹਾਡੇ ਲਈ ਲੈ ਕੇ ਹਾਜ਼ਰ ਹੋਈ ਸੀ ਅਤੇ ਜਿਹੜੇ ਵੀ ਸਟੂਡੈਂਟਸ ਵੇਟ ਕਰ ਰਹੇ ਆ ਪੋਸਟਾਂ ਦੀ, ਤਾਂ ਉਹਨਾਂ ਨੂੰ ਦੱਸ ਦਈਏ ਕਿ ਤੁਸੀਂ ਆਪਣੀ ਡਾਕੂਮੈਂਟ ਕੰਪਲੀਟ ਰੱਖੋ ਤਾਂ ਕਿ ਜਦੋਂ ਵੀ ਪੋਸਟਾਂ ਸਟਾਰਟ ਹੋਣਗੀਆਂ ਤੁਹਾਨੂੰ ਇਸ ਚੀਜ਼ ਦੇ ਬਾਰੇ ਨਵੀਂ ਅਪਡੇਟ ਮਿਲ ਜੇਗੀ। ਧੰਨਵਾਦ।